ਦੇਖੋ ਜੀ, ਮੁੱਲਾਂਪੁਰ ਨਗਰ ਕੌਂਸਲ ਦੇ ਅਧਿਕਾਰੀ ਗੈਂਗ ਬਣਾਈ ਬੈਠੇ ਆ। ਐਨਓਸੀ ਲੈਣੀ ਸੀਗੀ, ਉਹ ਕਹਿੰਦੇ ਜੇਈ ਦੀ ਆਈਡੀ ਚ ਆ, ਉਹ ਕਹਿੰਦੇ ਈਓ ਦੀ ਆਈਡੀ ਚ ਆ, ਈਓ ਕਹੀ ਜਾਂਦਾ ਵਾ ਐਮਈ ਦੀ ਆਈਡੀ ਚ ਆ, ਐਮਈ ਕਿਸੇ ਲੇਡੀ ਦਾ ਨਾਮ ਲਈ ਜਾਂਦਾ ਵਾ। ਜਿਹੜਾ ਭਗਵੰਤ ਮਾਨ ਕਹਿੰਦਾ ਵਾ ਵੀ ਘਰ ਘਰ ਜਾ ਕੇ ਮਿਲੂਗੀ, ਆਦਾ ਇੱਥੇ ਆਈਡੀ ਚੋਂ ਨਹੀਂ ਨਿਕਲ ਰਹੀ। ਜਦੋਂ ਅਸੀਂ ਕੱਲ ਧਰਨੇ ਦਾ ਐਲਾਨ ਕੀਤਾ ਤਾਂ ਮੈਨੂੰ ਇੱਕ ਮੈਸੇਜ ਆਇਆ, ਕਹਿੰਦਾ ਬਾਈ 26 ਤਰੀਕ ਦੀ ਮੈਂ ਵੀ ਸ਼ਿਕਾਇਤ ਕੀਤੀ ਹੋਈ ਹੈ ਇਹਨਾਂ ਦੀ ਵੀ ਇਹ ਰਿਸ਼ਵਤ ਮੰਗਦੇ ਆ। ਉਹ ਕਹਿੰਦਾ ਜੀ ਵੀ ਰਿਸ਼ਵਤ ਤਾਂ 2 ਲੱਖ ਤੋਂ ਉੱਤੇ ਦੀ ਆ, ਆਹ ਤਾਂ ਡਿਸਕਾਊਂਟ ਕਰਕੇ ਤੁਹਾਨੂੰ 50,000 ਦੱਸਿਆ ਵਾ ਕਰਾ। ਉਹ ਬੰਦਾ ਕਹਿ ਰਿਹਾ ਵਾ।
ਤੇ ਦੋਸ਼ ਲਾ ਰਹੇ ਹੋ ਵੀ 50,000 ਇੱਕ ਅਧਿਕਾਰੀ ਨੇ ਰਿਸ਼ਵਤ ਮੰਗੀ ਹੈ, ਸਬੂਤ ਵਗੈਰਾ ਕੁਝ ਹੈਗੇ?
ਬਈ ਸਾਰਾ ਕੁਝ ਆ, ਅਸੀਂ ਜਿਨ੍ਹਾਂ ਤੋਂ ਮੰਗੇ ਸਬੂਤ ਹੀ ਹੁੰਦੇ ਆ ਬਾਈ ਜੀ, ਜਿਨ੍ਹਾਂ ਨੂੰ ਮੈਂ ਕਿਹਾ ਸਾਬਤ ਨਹੀਂ ਕਰਾ, ਮੈਂ ਗਵਾਹ ਵਾਂ, ਮੈਂ ਆਪ ਗਿਆ ਵਾਂ ਉੱਥੇ, ਮੈਂ ਉਹਨਾਂ ਨਾਲ ਗੱਲ ਵੀ ਕੀਤੀ ਆ, ਕਹਿੰਦਾ ਫਲਾਨਾ ਮੰਗਦਾ ਜੀ ਕਿਰਾ, ਅਸੀਂ ਗਵਾਹ ਹੀ ਸੀ ਕਿਰਾ।
ਜਾਂਚ ਬਹਿ ਗਈ, ਸਾਬਤ ਕਰੋ।
ਤੇ ਐਨਓਸੀ ਅਪਲਾਈ ਕਰਨ ਉਪਰੰਤ ਜਦੋਂ 10 ਕੁ ਦਿਨਾਂ ਬਾਅਦ ਅਸੀਂ ਜਾ ਕੇ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਮੇਰੇ ਤੋਂ 50,000 ਰੁਪਏ ਦੀ ਮੰਗ ਕੀਤੀ। ਕਹਿੰਦੇ ਜੀ ਫਿਰ ਤਾਂ 1 ਘੰਟੇ 'ਚ ਹੀ ਐਨਓਸੀ ਜਾਰੀ ਹੋ ਜੂਗੀ। ਜੇ ਮੈਂ ਨਾ ਕਰਤੀ ਤਾਂ ਉਹ ਮੈਨੂੰ ਮਤਲਬ ਲਗਭਗ 45-50 ਦਿਨਾਂ ਤੋਂ ਹਰਾਸਮੈਂਟ ਕਰ ਰਹੇ ਨੇ, ਕਦੀ ਕੁਛ ਕਦੀ ਕੁਛ ਬਹਾਨਾ ਬਣਾਈ ਜਾਂਦੇ ਨੇ।
ਕਈ ਇੱਕ ਵਾਰ ਲੀਡਰ ਕਹਿੰਦਾ ਵਿਜੀਲੈਂਸ ਨੂੰ ਸ਼ਿਕਾਇਤ ਕਰ ਦਿਓ। ਮੈਂ ਆਮ ਬੰਦੇ ਨੂੰ ਵਿਜੀਲੈਂਸ ਦੇ ਪੌੜੀਆਂ ਨਹੀਂ ਪਤਾ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ DC ਦਫ਼ਤਰ ਦੇ ਬਾਹਰ ਮੌਜੂਦ ਆ, ਜਿੱਥੇ ਟੀਟੂ ਬਾਣੀਆ ਜਿਹੜੇ ਨੇ ਪਹੁੰਚੇ ਨੇ। ਨਗਰ ਕੌਂਸਲ ਮੁੱਲਾਂਪੁਰ ਵਾਲੇ ਜਿਹੜੇ ਨੇ ਐਨਓਸੀ ਦੇਣ ਦੇ ਲਈ ਮੰਗਦੇ ਨੇ 50,000 ਰੁਪਏ ਦੀ ਰਿਸ਼ਵਤ। ਇਹ ਜਿਹੜੇ ਵੱਡੇ ਦੋਸ਼ ਨੇ ਇਹਨਾਂ ਦੇ ਵੱਲੋਂ ਲਾਏ ਜਾ ਰਹੇ ਨੇ। ਇੱਕ ਮੰਗ ਪੱਤਰ ਜਿਹੜਾ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਵੀ ਇਹਨਾਂ ਨੇ ਦੇਣਾ। ਪੂਰਾ ਮਾਮਲਾ ਕੀ ਹੈ ਜਾਣਦੇ ਆ। ਬਾਣੀਆ ਸਾਹਿਬ, ਕੀ ਮਾਮਲਾ?
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੁੱਲਾਂਪੁਰ ਨਗਰ ਕੌਂਸਲ ਦੇ ਅਧਿਕਾਰੀ ਗੈਂਗ ਬਣਾਈ ਬੈਠੇ ਆ। ਐਨਓਸੀ ਲੈਣੀ ਸੀਗੀ, ਉਹ ਕਹਿੰਦੇ ਜੇਈ ਦੀ ਆਈਡੀ ਚ ਆ, ਉਹ ਕਹਿੰਦੇ ਈਓ ਦੀ ਆਈਡੀ ਚ ਆ, ਈਓ ਕਹੀ ਜਾਂਦਾ ਵਾ ਐਮਈ ਦੀ ਆਈਡੀ ਚ ਆ, ਐਮਈ ਕਿਸੇ ਲੇਡੀ ਦਾ ਨਾਮ ਲਈ ਜਾਂਦਾ ਵਾ। ਮੈਂ ਵੀ 10 ਦਿਨ ਹੋ ਗਏ ਲੱਗੇ ਹੋਏ ਨੂੰ ਵੀ ਦੇ ਦਿਓ ਭਾਈ ਕਿਰਾ, ਤੇ ਪਰ ਨਹੀਂ, ਗੈਂਗ ਬਣਿਆ ਹੋਇਆ ਜੀ ਕਿਰਾ। ਤੇ ਆਹ ਗੈਂਗ ਜਿਹੜਾ ਹੈਗਾ ਵਾ ਉਹ ਆਈਡੀ ਦੇ ਵਿੱਚ ਹੀ ਫਸਿਆ ਹੋਇਆ ਵਾ ਐਨਓਸੀ। ਜਿਹੜਾ ਭਗਵੰਤ ਮਾਨ ਕਹਿੰਦਾ ਵਾ ਵੀ ਘਰ ਘਰ ਜਾ ਕੇ ਮਿਲੂਗੀ, ਆਦਾ ਇੱਥੇ ਆਈਡੀ ਚੋਂ ਨਹੀਂ ਨਿਕਲ ਰਹੀ। ਅੱਜ ਅਸੀਂ ਆਈਡੀ ਚੋਂ ਕੱਢਣ ਵਾਸਤੇ ਆਏ ਆ, ਆਈਡੀ ਦੇ ਵਿੱਚੋਂ ਕੱਢਣ ਵਾਸਤੇ ਆਏ ਆ। ਤੇ ਫੇਰ ਨਾ ਜਦੋਂ ਅਸੀਂ ਕੱਲ ਧਰਨੇ ਦਾ ਐਲਾਨ ਕੀਤਾ ਤਾਂ ਮੈਨੂੰ ਇੱਕ ਮੈਸੇਜ ਆਇਆ, ਕਹਿੰਦਾ ਬਾਈ 26 ਤਰੀਕ ਦੀ ਮੈਂ ਵੀ ਸ਼ਿਕਾਇਤ ਕੀਤੀ ਹੋਈ ਹੈ ਇਹਨਾਂ ਦੀ ਵੀ ਇਹ ਰਿਸ਼ਵਤ ਮੰਗਦੇ ਆ। ਉਹ ਕਹਿੰਦਾ ਜੀ ਵੀ ਰਿਸ਼ਵਤ ਤਾਂ 2 ਲੱਖ ਤੋਂ ਉੱਤੇ ਦੀ ਆ, ਆਹ ਤਾਂ ਡਿਸਕਾਊਂਟ ਕਰਕੇ ਤੁਹਾਨੂੰ 50,000 ਦੱਸਿਆ ਵਾ ਕਰਾ। ਉਹ ਬੰਦਾ ਕਹਿ ਰਿਹਾ ਵਾ, ਹਰੇਕ ਬੰਦਾ ਉੱਥੇ ਦੁਖੀ ਆ ਕਰਾ। ਤੇ ਕਈ ਉੱਥੇ ਐਮਸੀ ਵੀ ਹੈਗੇ ਆ, ਉੱਥੇ ਵੱਡੇ ਲੀਡਰ ਵੀ ਹੈਗੇ ਆ, ਉਹ ਮਿੱਟੀ ਦਾ ਮਾਧੋ ਬਣੇ ਹੋਏ ਆ। ਲੋਕਾਂ ਦੀ ਕੋਈ ਸੁਣਵਾਈ ਕਰ ਨਹੀਂ ਰਿਹਾ, ਕਿਉਂਕਿ ਆਪਦੇ ਕੰਮ ਲੈਣੇ ਹੁੰਦੇ ਆ ਉਹਨਾਂ ਨੇ ਕਿਹੜਾ। ਜਾਂ ਉਹ ਮਿੱਟੀ ਦਾ ਮਾਧੋ ਬਣੇ ਹੋਏ ਆ, ਜਾਂ ਉਹਨਾਂ ਦੀ ਚੱਲਦੀ ਨਹੀਂ, ਜਾਂ ਉਹ ਕਾਣੇ ਨੇ ਇਹਨਾਂ ਦੇ ਨਾਲ ਕਰਾ। ਯਾਨੀ ਫੇਰ ਮੈਨੂੰ ਕਈ ਇੱਕ ਵਾਰ ਲੀਡਰ ਕਹਿੰਦਾ ਵਿਜੀਲੈਂਸ ਨੂੰ ਸ਼ਿਕਾਇਤ ਕਰ ਦਿਓ। ਮੈਂ ਆਮ ਬੰਦੇ ਨੂੰ ਵਿਜੀਲੈਂਸ ਦੇ ਪੌੜੀਆਂ ਨਹੀਂ ਪਤਾ।
ਹੈ ਕਿੱਥੇ ਬਿਜ਼ਨਸ ਕੋਲ ਜਾਂਦਾ ਵਾ। ਜੇ ਮਾੜਾ ਬੰਦਾ ਸ਼ਿਕਾਇਤ ਕਰਦਾ ਵਾ ਤਾਂ ਅਗਲੇ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਭਾਈ ਤੁਹਾਡੀ ਸ਼ਿਕਾਇਤ ਆਈ ਆ, ਚੁਕੰਨੇ ਹੋ ਜਾਓ। ਆਹ ਜਿਹੜੀ ਬਿਜ਼ਨਸ ਆ ਉਹ ਵੀ ਤਕੜਿਆਂ ਦੀ ਆ, ਮਾੜੇ ਦੀ ਤਾਂ ਇੱਥੇ ਕੋਈ ਹੈ ਨਹੀਂ ਗਾ, ਜੋ ਜਾਣਕਾਰੀ ਹੈ ਨਹੀਂ ਇਸ ਕੰਮ ਵਾਸਤੇ। ਤੇ ਮੇਰਾ ਦੋਸਤ ਮੇਰੇ ਕੋਲ ਜਦੋਂ ਆਇਆ ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੇਰੇ ਸਾਹਮਣੇ ਵੀ ਮੰਨਿਆ, ਇੱਕ ਦੂਜੇ ਦਾ ਨਾਮ ਲੈਂਦੇ ਸੀਗੇ। ਕੱਲ ਮੈਂ ਈਓ ਸਾਹਿਬ ਨੂੰ ਵੀ ਬੇਨਤੀ ਕੀਤੀ, ਮੈਂ ਕਿਹਾ ਤੁਸੀਂ ਦੇ ਕਿਉਂ ਨਹੀਂ ਰਹੇ ਕਰਾ? ਕਹਿੰਦੇ ਜੀ ਉਹ ਅੱਜ ਮੀਟਿੰਗ 'ਚ ਆ। ਮੈਂ ਮੀਟਿੰਗ ਦੇ ਵਿੱਚ 50 ਦਿਨ ਹੋ ਗਏ ਕਰਾ। ਉਹਨਾਂ ਨੇ ਕਹਿੰਦਾ ਮੇਰਾ ਜੇਈ ਫੋਨ ਨਹੀਂ ਚੁੱਕਦਾ। ਜਦੋਂ 4 ਦਿਨ ਪਹਿਲਾਂ ਜੇਈ ਨੂੰ ਫੋਨ ਕੀਤਾ, ਉਹ ਕਹਿੰਦਾ ਚੱਲ ਮੈਂ ਦੇ ਦਿੰਦਾ ਵਾਂ, ਤੁਸੀਂ ਸਟਾਮ ਲਾ ਦਿਓ। ਉਦੋਂ ਸਰੇਆਮ ਪੰਚਾਇਤ ਦੇ ਵਿੱਚ ਆਖਿਆ ਵੀ 50,000 ਦੇ ਦਿਓ ਤਾਂ ਸਟਾਮ ਲੱਗਣਾ ਨਹੀਂ, ਤੇ ਜੇ ਨਾ ਦਿਓ।
ਵੱਡੇ ਦੋਸ਼ ਲਾ ਰਹੇ ਹੋ ਵੀ 50,000 ਇੱਕ ਅਧਿਕਾਰੀ ਨੇ ਰਿਸ਼ਵਤ ਮੰਗੀ, ਸਬੂਤ ਵਗੈਰਾ ਕੁਝ ਹੈਗੇ ਜੀ?
ਬਈ ਸਾਰਾ ਕੁਝ ਅਸੀਂ ਜਿੰਨਾਂ ਤੋਂ ਮੰਗੇ ਸਬੂਤ ਹੀ ਹੁੰਦੇ ਆ ਬਾਈ ਜੀ, ਜਿਨ੍ਹਾਂ ਨੂੰ ਮੈਂ ਕਹਿੰਦਾ ਸਾਬਤ ਨਹੀਂ ਕਰਾ, ਮੈਂ ਗਵਾਹ ਵਾਂ, ਮੈਂ ਆਪ ਗਿਆ ਵਾਂ ਉੱਥੇ, ਮੈਂ ਉਹਨਾਂ ਨਾਲ ਗੱਲ ਵੀ ਕੀਤੀ ਆ, ਕਹਿੰਦਾ ਫਲਾਨਾ ਮੰਗਦਾ ਜੀ ਕਰਾ, ਅਸੀਂ ਗਵਾਹ ਹੀ ਸੀ ਕਰਾ।
ਜਾਂਚ ਬਹਿ ਗਈ, ਸਾਬਤ ਕਰੋ।
ਉੱਥੇ ਹੋਰ ਬਥੇਰੇ ਬੰਦੇ ਬੈਠੇ ਆ ਕਰਾ।
ਤੁਹਾਡੇ ਨਾਲ ਹੋਇਆ ਸਭ?
ਹਾਂਜੀ।
ਕੀ ਮਾਮਲਾ ਸੀ ਪੂਰਾ?
ਮਾਮਲਾ ਜੀ ਮੇਰੀ ਇੱਕ 238 ਗਜ ਦੀ ਪਹਿਲਾਂ ਜਨਵਰੀ 2025 ਚ ਅਸੀਂ ਐਨਓਸੀ ਲੈ ਕੇ ਰਜਿਸਟਰੀ ਕਰਾਈ ਸੀ ਦੋ ਜਣਿਆਂ ਦੇ ਨਾਮ ਤੇ। ਹੁਣ ਅਸੀਂ ਅਲੱਗ-ਅਲੱਗ 119 19 ਗਜ ਦਾ ਆਪਦਾ ਪਲਾਟ ਵੰਡ ਕਰਨਾ ਸੀਗਾ ਤੇ ਇੱਕ ਨੇ ਨਕਸ਼ਾ ਪਾਸ ਕਰਾਉਣਾ ਸੀ ਤੇ ਮੈਂ ਆਪਦਾ ਕਰਨਾ ਸੀ ਅਲੱਗ। ਅਸੀਂ ਐਨਓਸੀ ਅਪਲਾਈ ਕਰਤੀ ਤੇ ਐਨਓਸੀ ਅਪਲਾਈ ਕਰਨ ਉਪਰੰਤ ਜਦੋਂ 10 ਕੁ ਦਿਨਾਂ ਬਾਅਦ ਅਸੀਂ ਜਾ ਕੇ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਮੇਰੇ ਤੋਂ 50,000 ਰੁਪਏ ਦੀ ਮੰਗ ਕੀਤੀ। ਕਹਿੰਦੇ ਜੀ ਫਿਰ ਤਾਂ 1 ਘੰਟੇ 'ਚ ਹੀ ਐਨਓਸੀ ਜਾਰੀ ਹੋ ਜੂਗੀ। ਜੇ ਮੈਂ ਨਾ ਕਰਤੀ ਤਾਂ ਉਹ ਮੈਨੂੰ ਮਤਲਬ ਲਗਭਗ 45-50 ਦਿਨਾਂ ਤੋਂ ਹਰਾਸਮੈਂਟ ਕਰ ਰਹੇ ਨੇ, ਕਦੀ ਕੁਛ ਕਦੀ ਕੁਛ ਬਹਾਨਾ ਬਣਾਈ ਜਾਂਦੇ ਨੇ। ਬਹੁਤ ਜ਼ਿਆਦਾ ਦਿਮਾਗੀ ਤੌਰ ਤੇ ਵੀ ਮੈਂ ਪਰੇਸ਼ਾਨ ਹੋਇਆ, ਅੱਜ ਮੈਨੂੰ ਇਹ ਕਦਮ ਚੁੱਕਣਾ ਪਿਆ।
ਅੱਜ ਤੁਸੀਂ ਜਿਹੜੀ ਆਪਣੀ ਸ਼ਿਕਾਇਤ ਆ ਏਡੀਸੀ ਸਾਹਿਬ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਦਿੱਤੀ ਆ, ਕੀ ਕੁਝ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਤੋਂ ਆਸ਼ਵਾਸਨ ਦਿੱਤਾ ਗਿਆ ਜੀ ਵੀ ਅਸੀਂ ਬਣਦੀ ਜੋ ਕਾਰਵਾਈ ਕੀਤੀ ਜਾਊਗੀ ਤੇ ਤੁਹਾਡੀ ਐਨਓਸੀ ਜਾਰੀ ਕਰਾਉਣ ਦੀ ਪੂਰੀ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ।
ਲੱਗਦਾ ਬਾਣੀਆ ਸਾਹਿਬ ਕਾਰਵਾਈ?
ਤੁਸੀਂ ਇੱਕ ਗੱਲ ਸੁਣੋ ਜੀ ਕਰਾ, ਐਨਓਸੀ ਅਪਲਾਈ ਕੀਤੀ ਹੋਈ ਆ, ਆਨਲਾਈਨ ਆ, 50 ਦਿਨ ਪੈਂਡਿੰਗ ਰੱਖਣ ਦਾ ਮਤਲਬ ਦੱਸੋ ਕੀ ਆ?
ਉਹਨਾਂ ਕੋਲ ਹੋਰ ਵੀ ਬਥੇਰੇ ਕੰਮ ਹੋਣੇ, ਇਕੱਲੀ ਤੁਹਾਡੀ ਤਾਂ ਐਨਓਸੀ ਹੈਗੀ।
ਉਹ ਉੱਥੇ ਕੁੱਖ ਨਹੀਂ ਆ ਕੰਮ ਜੀ ਕਰਾ। ਕੂੜਾ ਚੁੱਕਣ ਦੀ ਜ਼ਿੰਮੇਵਾਰੀ ਕਹਿੰਦੇ ਸਾਡੇ ਨਹੀਂ ਆ। ਪਾਣੀ 9 ਦਿਨ ਘਰੇ ਨਾ ਆਵੇ ਤੁਹਾਡੇ, ਉਹ ਵੀ ਮੈਂ ਸ਼ਿਕਾਇਤਾਂ ਕੀਤੀਆਂ ਨੇ, ਉਹ ਵੀ ਕਹਿੰਦੇ ਕਿ ਸਾਡਾ ਤਾਂ ਕੰਮ ਹੀ ਹੈ ਨਹੀਂ ਆਹ। ਤੇ ਇਹਨਾਂ ਦਾ ਕੰਮ ਤਾਂ ਬਸ ਆਹ ਰਿਸ਼ਵਤ ਵਾਲੇ ਕੰਮ ਹੀ ਆ ਇਹਨਾਂ ਦੇ, ਸਿੱਧੀ ਗੱਲ ਆ ਕਰਾਂ। ਕਿਉਂਕਿ ਟੀਟੂ ਬਾਣੀਆ ਵੀ ਉੱਥੇ ਜਦੋਂ ਗਿਆ, ਟੀਟੂ ਬਾਣੀਆ ਨੂੰ ਕਹੀ ਜਾਂਦੇ ਆ, ਇਹ ਜੇਈ ਦਾ ਕਹਿੰਦਾ ਟੀਟੂ ਬਾਣੀਆ ਹੈ ਕੌਣ? ਮੈਨੂੰ ਫੋਨ ਤੇ ਕਹਿ ਰਿਹਾ ਸੀਗਾ। ਮੈਂ ਕਿਹਾ ਤੈਨੂੰ ਹਜੇ ਟੀਟੂ ਬਾਣੀਆ ਦਾ ਪਤਾ, ਨਵੇਂ ਆਏ ਆ, ਉਹਨੂੰ ਪਤਾ ਨਹੀਂ ਵੀ ਇੱਥੇ ਆਹ ਕੁਝ ਨਹੀਂ ਚੱਲਣ ਦੇਣਾ ਇਹਨਾਂ ਨੇ। ਲੇਕਿਨ ਭਾਈ ਜੀ ਉੱਥੇ ਜਿੰਨੀ ਵੀ ਮਸ਼ੀਨਰੀ ਖਰੀਦੀ ਹੋਈ ਆ ਉਹਨਾਂ ਦੀ ਜਾਂਚ ਕੀਤੀ ਜਾਵੇ।
ਮੰਗ ਕਰੋਗੇ ਜਾਂਚ ਦੀ?
ਜਾਂਚ ਕੀਤੀ ਜਾਵੇ, ਉਹਨਾਂ ਵਿੱਚ ਕਮਿਸ਼ਨ ਖਾਧੇ ਹੋਏ ਆ, ਜੋ ਵੀ ਇਹਨਾਂ ਨੇ ਸਮਾਨ ਉੱਥੇ ਖਰੀਦਿਆ ਵਾ ਜਾਂ ਕੋਈ ਹੋਰ ਇੱਥੇ ਨਕਸ਼ੇ ਪਾਸ ਕਰ ਰਿਹਾ। ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਸਰਕਾਰੀ ਫੀਸ ਘੱਟ ਆ, ਐਨਓਸੀ ਲੈਂਦੀ ਆ, ਰਿਸ਼ਵਤ ਦਾ ਵਾਧਾ ਕਰੋ।
ਸਰਕਾਰੀ ਖਜ਼ਾਨੇ ਨੂੰ ਚੂਨਾ ਵੀ ਲੱਗ ਰਿਹਾ ਵਾ, ਜਿਹਨੂੰ ਆਪਾਂ ਪੰਜਾਬੀ ਚ ਕਹਿ ਦਈਏ।
ਤਾਂ ਟੀਟੂ ਬਾਣੀਆਂ ਨਾਲ ਮੌਜੂਦ ਸੀਗੇ, ਤੁਸੀਂ ਸੁਣਿਆ ਇਹਨਾਂ ਨੂੰ, ਇੱਕ ਸ਼ਿਕਾਇਤ ਜਿਹੜੀ ਆ ਭ੍ਰਸ਼ਟਾਚਾਰ ਨੂੰ ਲੈ ਕੇ ਕਰਦੇ ਹੋਏ ਨਜ਼ਰ ਆ ਰਹੇ ਨੇ। ਏਡੀਸੀ ਜਿਹੜੇ ਮਾਨਯੋਗ ਲੁਧਿਆਣਾ ਦੇ ਨੇ, ਉਹਨਾਂ ਨੂੰ ਜਿਹੜਾ ਸ਼ਿਕਾਇਤ ਪੱਤਰ ਇਹਨਾਂ ਦੇ ਵੱਲੋਂ ਦਿੱਤਾ ਗਿਆ। ਇਹ ਜਾਂਚ ਦਾ ਵਿਸ਼ਾ ਕਿ ਜਾਂਚ ਦੇ ਵਿੱਚ ਕੀ ਕੁਝ ਨਿਕਲ ਕੇ ਆਂਦਾ ਤੇ ਜਾਂਚ ਤੋਂ ਬਾਅਦ ਹੀ ਜਿਹੜਾ ਅਸੀਂ ਕੁਝ ਕਹਿ ਸਕਦੇ ਹਾਂ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ The Chirag News ਦੇ ਨਾਲ।